ਰਿਸ਼ਵਤ ਕੇਸ ਦੇ ਵਿੱਚ ਫੜੇ ਗਏ DIG Harcharan Singh Bhullar ਦਾ ਸੀਬੀਆਈ ਹੋ ਸਕਦਾ ਹੈ ਰਿਮਾਂਡ ਲੈ ਲਵੇ। ਇਹ ਗੱਲ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਬੀਤੇ ਕੱਲ ਸੀਬੀਆਈ ਵੱਲੋਂ Harcharan Singh Bhullar ਦੇ ਚੰਡੀਗੜ੍ਹ ਸੈਕਟਰ ਚਾਲੀ ਵਾਲੀ ਕੋਠੀ ਦੇ ਉੱਤੇ ਨੌਂ ਘੰਟੇ ਰੇਡ ਕੀਤੀ ਗਈ। ਰੇਡ ਇਸ ਤਰ੍ਹਾਂ ਦੀ ਸੀ ਕਿ ਨੌਂ ਘੰਟੇ ਦੇ ਵਿੱਚ ਸੀਬੀਆਈ ਨੇ ਕੱਲਾ ਕੱਲਾ ਕੋਨਾ ਛਾਨ ਮਾਰਿਆ ਤੇ ਕੱਲੇ ਕੱਲੇ ਕੋਨੇ ਦੀ ਪੈਮਾਇਸ਼ ਕੀਤੀ ਗਈ ਕਿ ਕਿੰਨੀ ਪ੍ਰਾਪਰਟੀ ਜਾਂ ਕਿੰਨਾ ਸਾਜੋ ਸਮਾਨ ਜਿਹੜਾ ਹੈ Harcharan Singh Bhullar ਦੇ ਘਰ ਪਿਆ ਹੋਇਆ ਹੈ। ਤਕਰੀਬਨ ਸੱਤ ਘੰਟੇ ਤੱਕ ਇਹ ਪੂਰਾ ਛਾਨਬੀਨ ਚੱਲੀ, ਜਿਹਦੇ ਵਿੱਚ ਸੀਬੀਆਈ ਨੇ ਦੱਸਿਆ ਜਾ ਰਿਹਾ ਹੈ ਕਿ ਇੱਕ ਪੱਖੇ ਤੋਂ ਲੈ ਕੇ ਬਲਬ, ਟੇਬਲ, ਕੁਰਸੀਆਂ ਤੇ ਗਮਲਿਆਂ ਤੱਕ ਗਿਣ ਮਾਰੇ ਤੇ ਉਹਨਾਂ ਦਾ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਇਹਨਾਂ ਦਾ ਰੇਟ ਕੀ ਕੀ ਹੋਵੇਗਾ। ਉਹ ਸਾਰੀ ਚੀਜ਼ਾਂ ਪਤਾ ਕਰਾਈਆਂ ਜਾ ਰਹੀਆਂ ਨੇ। ਤੇ ਦੋ ਘੰਟੇ ਜਿੰਨੇ ਵੀ ਪਰਿਵਾਰਕ ਮੈਂਬਰ ਸੀਗੇ ਉਹਨਾਂ ਦੇ ਨਾਲ ਪੁੱਛਗਿੱਛ ਕੀਤੀ ਗਈ ਤੇ ਉਹਨਾਂ ਦੇ ਬਿਆਨ ਦਰਜ ਕੀਤੇ ਗਏ ਤੇ ਨਾਲ ਹੀ ਉਹਨਾਂ ਦੇ ਬਿਆਨਾਂ ਦੀ ਵੀਡੀਓਗ੍ਰਾਫੀ ਵੀ ਕੀਤੀ ਗਈ ਕਿ ਆਖਿਰਕਾਰ ਉਹਨਾਂ ਨੇ ਜੋ ਕੁਝ ਬੋਲਿਆ ਉਹ ਪ੍ਰੋਪਰ ਹਰ ਚੀਜ਼ ਰਿਕਾਰਡ ਦੇ ਵਿੱਚ ਰੱਖੀ ਗਈ। ਤੇ ਇਹ ਕੰਮ ਇਸ ਲਈ ਕੀਤਾ ਜਾ ਰਿਹਾ ਹੈ ਕਿਉਂਕਿ ਸੀਬੀਆਈ ਨੂੰ ਆਏ ਨਾਲੋਂ ਵੱਧ ਸੰਪਤੀ ਦਾ ਵੀ ਇਹਦੇ ਵਿੱਚ ਸ਼ੱਕ ਪੈ ਚੁੱਕਾ ਹੈ। ਤੇ ਸੀਬੀਆਈ ਦਾ ਜੇਕਰ ਗੱਲ ਕਰ ਲਈਏ, ਸੀਬੀਆਈ ਦਾ ਮੰਨਣਾ ਹੈ ਕਿ ਤਨਖਾਹ Harcharan Bhullar ਦੀ ਡੀਆਈਜੀ ਬਤੌਰ ਦੋ ਲੱਖ ਸੋਲਾਂ ਹਜ਼ਾਰ ਰੁਪਏ ਮਹੀਨਾ ਹੈ ਤੇ ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਉਹ ਤਕਰੀਬਨ ਪੰਦਰਾਂ ਕਰੋੜ ਤੋਂ ਅਧਿਕ ਦੱਸੀ ਜਾ ਰਹੀ ਹੈ, ਜਿਹਦੇ ਵਿੱਚ ਉਹਨਾਂ ਦੇ ਜਲੰਧਰ, ਮੋਹਾਲੀ, ਲੁਧਿਆਣਾ, ਕਪੂਰਥਲਾ ਇਹ ਵੱਡੇ ਸ਼ਹਿਰ ਸ਼ਾਮਲ ਨੇ ਜਿੱਥੇ ਉਹਨਾਂ ਦੀ ਪ੍ਰਾਪਰਟੀ ਹੋ ਸਕਦੀ ਹੈਗੀ ਤੇ ਹੈਗੀ ਵੀ ਹੈ। ਤੇ ਇਹ ਸਾਰੇ ਇਹ ਜਿੰਨੇ ਵੀ ਸ਼ਹਿਰਾਂ ਦੇ ਨਾਮ ਤੁਹਾਨੂੰ ਦੱਸੇ ਹੈ, ਜਲੰਧਰ, ਮੋਹਾਲੀ, ਲੁਧਿਆਣਾ, ਕਪੂਰਥਲਾ, ਇਹ ਸਾਰੇ ਏ ਗ੍ਰੇਡ ਦੇ ਸ਼ਹਿਰ ਨੇ ਤੇ ਇਹਨਾਂ ਤੋਂ ਇਹ ਪਤਾ ਲਗਾਇਆ ਜਾ ਰਿਹਾ ਹੈ ਕਿ ਇੰਨਾ ਪੈਸਾ ਆਇਆ ਕਿੱਥੋਂ, ਜਦਕਿ ਤਨਖਾਹ ਦੋ ਲੱਖ ਸੋਲਾਂ ਹਜ਼ਾਰ ਰੁਪਏ ਤੇ ਬਾਕੀ ਜਿਹੜੀ ਸੰਪਤੀ ਬਣਾਈ ਗਈ ਉਹ ਕਿੱਥੋਂ ਆਈ ਹੈ। ਤੇ ਹੁਣ ਤੱਕ ਜਿਹੜੀ ਰਿਟਾਇਰਮੈਂਟ ਦੇ ਉਹਨਾਂ ਦੇ ਦੋ ਸਾਲ ਬਾਕੀ ਪਏ ਨੇ ਤੇ ਉਹਦੇ ਵਿੱਚ ਜੇ ਜਿਸ ਅਨੁਮਾਨ ਦੇ ਨਾਲ ਪਿੱਛੇ ਤੋਂ ਪਿਛਲੇ ਛੇ ਸਾਲ ਤੋਂ ਉਹਨਾਂ ਦੀ ਪ੍ਰਾਪਰਟੀ ਦੀ ਜਾਂਚ ਹੋਵੇਗੀ, ਪਿਛਲੇ ਛੇ ਸਾਲਾਂ ਤੋਂ ਕਿੰਨੀ ਬਣਾਈ ਹੈ ਤੇ ਉਹਦੇ ਅਕੋਰਡਿੰਗਲੀ ਅਗਲੇ ਆਉਣ ਵਾਲੇ ਦੋ ਸਾਲ 'ਚ ਕਿੰਨੀ ਹੋਰ ਵੱਧ ਸਕਦੀ ਸੀ, ਇਹਦੀ ਜਿਹੜੀ ਹੈ ਇਹਦਾ ਅਨੁਮਾਨ ਲਗਾਇਆ ਜਾ ਰਿਹਾ ਹੈ। ਤੇ ਇਸ ਦੇ ਨਾਲ ਹੀ ਜੇ ਗੱਲ ਕਰ ਲਈਏ ਹੋਰ ਛੇ ਸਾਲ ਦੇ ਵਿੱਚ ਜਿਹੜੀ ਪ੍ਰਾਪਰਟੀ ਬਣਾਈ ਗਈ ਹੈ ਉਹਦੇ ਉਸ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਦੋ ਸਾਲਾਂ ਦੇ ਵਿੱਚ। ਤੇ ਹੁਣ ਏਸੀ, ਗਮਲੇ, ਬਿਜਲੀ ਦੇ ਬਲਬ ਤੇ ਹੋਰ ਜਿਹੜਾ ਸਾਜੋ ਸਮਾਨ ਜਿਵੇਂ ਕੋਈ ਡੈਕੋਰੇਸ਼ਨ ਦਾ ਸਮਾਨ ਹੋ ਗਿਆ ਜਾਂ ਫਿਰ ਕੁਝ ਹੋਰ ਚੀਜ਼ਾਂ ਜਿਵੇਂ ਆਪਾਂ ਪੋਟ ਰੱਖੇ ਹੁੰਦੇ ਨੇ, ਫਲਾਵਰ ਪੋਟ ਹੁੰਦੇ ਨੇ, ਉਹ ਸਾਰੀਆਂ ਚੀਜ਼ਾਂ ਨੋਟ ਡਾਊਨ ਸੀਬੀਆਈ ਨੇ ਕੀਤੀਆਂ। ਤੇ ਇਹ ਕਰੀਬਨ ਦੋ ਘੰਟੇ ਸਵਾਲ ਜਵਾਬਾਂ ਦਾ ਸਿਲਸਿਲਾ ਚੱਲਿਆ ਤੇ ਦੋ ਮੰਜ਼ਿਲਾ ਕੋਠੀ ਚੰਡੀਗੜ੍ਹ ਦੇ ਵਿੱਚ ਜਿਹਦੇ 'ਚ ਸੱਤ ਕਮਰੇ ਨੇ, ਉਹ ਸਾਰੀਆਂ ਚੀਜ਼ਾਂ ਸ਼ਾਮਲ ਕੀਤੀਆਂ ਗਈਆਂ ਨੇ। ਉਹਦੇ ਵਿੱਚ ਸਾਰੀ ਕਹਿ ਲਓ ਕਿ ਸਾਰੀ ਡਿਟੇਲ ਜਿਹੜੀ ਉਹ ਲਿਖੀ ਗਈ ਹੈਗੀ ਹੈ। ਤੇ ਇਸ ਦੇ ਨਾਲ ਹੀ ਸੀਬੀਆਈ ਨੇ ਹੋਰ ਜੋ ਚੀਜ਼ਾਂ ਜੋ ਉਦਣ ਕਹਿ ਲਓ ਕਿ ਹੋਰ ਜਗ੍ਹਾ ਦੇ ਉੱਤੇ ਜਦੋਂ ਪਹਿਲੀ ਰੇਡ ਕੀਤੀ ਸੀ, ਉਹਦੇ ਵਿੱਚ ਕੀ ਮਿਲਿਆ ਸੀ? ਚੰਡੀਗੜ੍ਹ ਵਾਲੀ ਕੋਠੀ ਦੀ ਜੇ ਮੈਂ ਗੱਲ ਕਰ ਲਵਾਂ, ਉਹਦੇ ਵਿੱਚੋਂ ਸਾਢੇ ਸੱਤ ਕਰੋੜ ਰੁਪਏ ਦਾ ਕੈਸ਼, ਢਾਈ ਕਿਲੋ ਸੋਨਾ, ਰੋਲੈਕਸ ਅਤੇ ਰਾਡੋ ਸਮੇਤ ਛੱਬੀ ਲਗਜ਼ਰੀ ਘੜੀਆਂ, ਪੰਜਾਹ ਤੋਂ ਵੱਧ ਪ੍ਰਾਪਰਟੀ ਦੇ ਡਾਕੂਮੈਂਟ, ਲੋਕਰ ਦੀਆਂ ਚਾਬੀਆਂ ਤੇ ਅਕਾਊਂਟ ਡਿਟੇਲ ਤੇ ਨਾਲ ਹੀ ਸੌ ਜਿੰਦਾ ਕਾਰਤੂਸ ਦੇ ਨਾਲ ਸੱਤ ਚਾਰ ਹਥਿਆਰ ਮਿਲੇ ਸੀਗੇ ਚੰਡੀਗੜ੍ਹ ਵਾਲੀ ਕੋਠੀ ਤੋਂ। ਤੇ ਉਧਰ ਹੀ ਉਹਨਾਂ ਦਾ ਜਿਹੜਾ ਸਮਰਾਲਾ ਦੇ ਵਿੱਚ ਇੱਕ ਫਾਰਮ ਹਾਊਸ ਹੈ ਡੀਆਈਜੀ ਭੁੱਲਰ ਹੋਰਾਂ ਦਾ, ਉਹਦੇ ਚੋਂ ਮਿਲਿਆ ਸ਼ਰਾਬ ਦੀਆਂ ਇੱਕ ਸੌ ਅੱਠ ਬੋਤਲਾਂ, ਸਾਢੇ ਪੰਜ ਲੱਖ ਤੋਂ ਵੱਧ ਕੈਸ਼ ਤੇ ਸਤਾਰਾਂ ਜਿੰਦਾ ਕਾਰਤੂਸ। ਇਹ ਸਾਰਾ ਸਮਾਨ ਜਿਹੜਾ ਹੈ ਇਹ ਸਮਰਾਲਾ ਵਾਲੇ ਉੱਥੋਂ ਦੀ ਮਿਲਿਆ, ਸਮਰਾਲਾ ਵਾਲੇ ਫਾਰਮ ਹਾਊਸ ਤੋਂ। ਤੇ ਹੁਣ ਇਹ ਸਾਰੀ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਸੀਬੀਆਈ ਨੇ। ਜਿੰਨਾ ਵੀ ਇੱਕ ਇੱਕ ਚੀਜ਼ ਜਿਹੜੀ ਸੀਬੀਆਈ ਜਾਂਚ ਕਰ ਰਹੀ ਹੈ, ਬਲਬ ਤੋਂ ਲੈ ਕੇ ਗਮਲਿਆਂ ਤੱਕ ਜਿੰਨਾ ਸਮਾਨ, ਡਾਈਨਿੰਗ ਟੇਬਲ, ਫਰਨੀਚਰ ਜਾਂ ਫਿਰ ਤੁਸੀਂ ਕਹਿ ਲਓ ਕਿ ਸੋਫਾ ਸੈੱਟ, ਬੈੱਡ, ਅਲਮਾਰੀਆਂ, ਇਹ ਜਿਹੜੀਆਂ ਨਵੀਆਂ ਉੱਥੇ ਹੋਣਗੀਆਂ ਜਾਂ ਫਿਰ ਜਿਹੜੀਆਂ ਲੱਗਦਾ ਹੈ ਕਿ ਹਾਂ ਵੀ ਇਹ ਖਰੀਦੀਆਂ ਹੋਈਆਂ ਨੇ, ਇਹਦੀ ਅਮਾਉਂਟ ਜ਼ਿਆਦਾ ਹੋ ਸਕਦੀ ਹੈ, ਉਹ ਕੱਲੀ ਕੱਲੀ ਚੀਜ਼ ਨੋਟ ਕੀਤੀ ਜਾ ਰਹੀ ਹੈ। ਤੇ ਹੁਣ ਇਸ ਦੇ ਉੱਤੇ ਹੀ ਸਾਰੀ ਜਾਣਕਾਰੀ ਲੈ ਕੇ ਹੋ ਸਕਦਾ ਹੈ ਕਿ ਡੀਆਈਜੀ ਭੁੱਲਰ ਦਾ ਰਿਮਾਂਡ ਲਿਆ ਜਾ ਸਕੇ। ਖੈਰ, ਸੀਬੀਆਈ ਦੀ ਜਿਹੜੀ ਜਾਂਚ ਹੋਈ ਸੀ ਉਹਦੇ ਵਿੱਚ ਇੰਨੀ ਹੀ ਜਾਣਕਾਰੀ, ਬਾਕੀ ਹੁਣ ਵੇਖਦੇ ਹਾਂ ਕਿ ਅੱਗੇ ਸੀਬੀਆਈ ਕੀ ਐਕਸ਼ਨ ਲੈਂਦੀ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।